ਇੰਨਾ ਮਾਹੌਲ ਦਹਿਸ਼ਤ ਦਾ ਬਣਿਆ ਹੋਇਆ ਵੀ ਇੰਨਾ ਡਰ ਪਿਆ ਹੋਇਆ ਕਿਸਾਨ ਭਰਾਵਾਂ ਦੇ ਮਨਾਂ ਦੇ ਵਿੱਚ ਵੀ ਬਈ ਜੀ ਸਪਰੇਅ ਪਾਣੀ ਤੋਂ ਵੀ ਆਪਦਾ ਡਰੀ ਜਾਂਦੇ ਆ।
ਆਪ ਹੀ ਪੈੜ ਬਈ ਓਏ, ਆਪ ਹੀ ਆਪ ਹੀ
ਹੈ
ਬੰਦੇ ਦੋ ਗੱਡੀ ਲੈ ਕੇ ਆਏ ਸੀਗੇ ਰਾਤ, ਇਹ ਸਾਰੀ ਰਾਤ ਇਹਨਾਂ ਨੇ ਪਹਿਰਾ ਦਿੱਤਾ ਦੋ ਬੰਦਿਆਂ ਨੇ।
ਇਹ ਸਾਰੀ ਰਾਤ ਇੱਥੇ ਹੀ ਆ।
ਜੀ ਮਿੱਤਰੋ, ਕੱਲ ਨਾ ਇੱਥੇ ਵੀ ਸਾਡੇ ਪਿੰਡ ਗੰਗਾ ਜ਼ਿਲ੍ਹਾ ਸਰਸੇ ਦੇ ਵਿੱਚ ਇੱਥੇ ਇੱਕ ਹੁਣ ਪੰਜਾਬੀ ਦੇ ਵਿੱਚ ਆਪਾਂ ਕਹਾਂਗੇ ਬਘਿਆੜ, ਬਘਿਆੜ ਦੇਖਿਆ ਗਿਆ ਕਹਿੰਦੇ, ਤਾਂ ਹੁਣ ਉਹਨੂੰ ਬਈ ਚੀਤਾ ਲਾ ਲਓ, ਕੁਝ ਵੀ ਲਾ ਲਓ ਹਿੰਦੀ ਭਾਸ਼ਾ ਦੇ ਵਿੱਚ। ਗੱਲਬਾਤ ਇੰਨੀ ਆ ਵੀ ਕੱਲ ਜਿਹੜਾ ਦੇਖਿਆ ਗਿਆ ਉਹਦੇ ਵਿੱਚ ਕਿਸਾਨ ਭਰਾ ਕੀ ਹੈ ਨਾ, ਤੁਸੀਂ ਚੱਲਦੀ ਵੀਡੀਓ 'ਚ ਵੇਖੀ ਜਾਂਦੇ ਹੋ ਡਾਂਗਾਂ ਚੱਕੀ ਫਿਰਦੇ ਆ। ਤਾਂ ਅੱਜ ਫੇਰ ਆਪਾਂ ਸੁਬਾਹ ਆਏ ਤਾਂ ਇੱਥੇ ਸਪਸ਼ਟੀਕਰਨ ਲਿਆ ਵੀ ਕੀ ਬਈ ਸੱਚ ਵਿੱਚ ਹੈ ਜਾਂ ਨਹੀਂ। ਤਾਂ ਆਪਣੇ ਨਾਲ ਅੱਜ ਵੱਧ ਤੋਂ ਵੱਧ ਕਿਸਾਨ ਭਰਾ ਨਾਲ ਆ ਜਿਹੜੇ ਇੱਥੇ ਵੀ ਖੇਤਾਂ ਦੇ ਵਿੱਚ ਆ, ਜਿਨ੍ਹਾਂ ਦੇ ਖੇਤਾਂ ਵਿੱਚ ਮੌਕੇ ਦਾ ਦੇਖਿਆ ਗਿਆ ਉਹ ਨਾਲ ਤਾਂ ਗੱਲਬਾਤ ਕਰਦੇ ਆ, ਨਾਲ ਆ ਸਾਰੇ, ਆਜੋ ਫਿਰ। ਲਓ ਜੀ ਮਿੱਤਰੋ, ਵੇਖੋ ਤੁਹਾਡੇ ਸਾਹਮਣੇ ਬਈ ਅੱਜ ਫੇਰ ਇੱਥੇ ਵੀ ਪੂਰੀਆਂ ਪੈੜਾਂ ਖੌਰੂ ਪੱਟਿਆ ਪਿਆ ਰਾਤ ਦਾ। ਤਾਂ ਚੱਲਦੀ ਵੀਡੀਓ 'ਚ ਦੇਖੀ ਜਾਂਦੇ ਜਿਵੇਂ ਤੁਸੀਂ ਇਹ ਪੈੜਾਂ ਚੈੱਕ ਕਰੋ ਪਹਿਲਾਂ ਤਾਂ, ਤੇ ਬਾਕੀ ਆਪਾਂ ਕਿਸਾਨ ਭਰਾ ਨਾਲ ਆ ਸਾਰੀ ਗੱਲਬਾਤ ਕਰਦੇ ਆ, ਪੁੱਛਦੇ ਆ ਬਈ ਵੀ ਕੀ ਸੱਚਮੁੱਚ ਇੱਥੇ ਇੰਨਾ ਮਾਹੌਲ ਦਹਿਸ਼ਤ ਦਾ ਬਣਿਆ ਹੋਇਆ ਵੀ ਇੰਨਾ ਡਰ ਪਿਆ ਹੋਇਆ ਕਿਸਾਨ ਭਰਾਵਾਂ ਦੇ ਮਨਾਂ ਦੇ ਵਿੱਚ ਵੀ ਬਈ ਜੀ ਸਪਰੇਅ ਪਾਣੀ ਤੋਂ ਵੀ ਆਪਦਾ ਡਰੀ ਜਾਂਦੇ ਆ। ਲਓ ਜੀ ਮਿੱਤਰੋ, ਕਰੋ ਚੈੱਕ, ਇੱਕ ਪੈੜ ਤਾਸ ਏ ਇੱਥੇ ਉੱਤੇ ਗੋਲ ਚੱਕਰ ਬਣਾਇਆ ਹੋਇਆ। ਲਓ ਮਿੱਤਰੋ, ਅੱਜ ਵੀਰਵਾਰ ਦਿਨ ਹੈ ਤੇ ਬਾਰਾਂ ਤਰੀਕ ਆ, ਤਾਂ ਜਿਹੜੀ ਕਿ ਇਹ ਸੁਬਾਹ ਦੀ ਵੀਡੀਓ ਆ, ਤਕਰੀਬਨ ਸਮਾਂ ਅੱਠ ਕੁ ਦਾ ਹੈ ਨਾ, ਸੱਤ ਕੁ ਦਾ, ਸੱਤ ਕੁ ਵਜੇ ਦਾ ਸਮਾਂ।
ਹਾਂਜੀ,
ਤਾਂ ਆਪਾਂ ਕਿਸਾਨ ਭਰਾ ਸਾਰੇ ਵੀ ਜਿਹੜਾ ਇੱਥੇ ਮਾਹੌਲ ਬਣਿਆ ਪਿਆ ਤੁਹਾਨੂੰ ਕਵਰ ਕਰਕੇ ਦੱਸੀ ਜਾਂਦੇ ਆ।
ਸੀ ਕੱਲ ਇੱਥੇ
ਹੂੰ ਆ ਬੂਟਾ ਟੁੱਟਿਆ ਪਿਆ ਝੋਨੇ ਦਾ,
ਇੱਥੇ ਪੈੜਾਂ ਵੀ ਹੈ ਜੀ ਵਿੱਚ ਸਾਰੀਆਂ ਆ ਪਈਆਂ ਜੀ।
ਹੂੰ ਨਾ ਦੇਖੋ ਦੋਸਤੋ, ਬਿਲਕੁਲ
ਆਪ ਹੀ ਪੈੜ ਬਈ ਓਏ, ਆਪ ਹੀ ਆਪ ਹੀ ਪੈੜ, ਆਪ ਹੀ ਆਪ ਹੀ ਆਪ ਹੀ ਆਪ ਹੀ ਆਪ ਹੀ ਆਪ ਹੀ
ਹੈ ਆਓ ਸੇ ਨਾ ਕਿੰਨੀ ਡੂੰਗੀ ਪੈੜ ਹੈ। ਹਾਂ ਲਓ ਜੀ ਮਿੱਤਰੋ, ਆਪਾਂ ਦੱਸਦੇ ਹਾਂ ਬਈ ਸਾਰੀ ਗੱਲਬਾਤ ਜੋ ਵੀ ਇੱਥੇ ਵਾਪਰੀ ਆ ਕੱਲ ਦੀ ਤੇ ਅੱਜ ਰਾਤ ਨੂੰ ਇੱਥੇ ਕੀ ਮਾਹੌਲ ਰਿਹਾ, ਤਾਂ ਕੀ ਡਰ ਬਣਿਆ ਹੋਇਆ ਕਿਸਾਨਾਂ ਦੇ ਵਿੱਚ। ਬਾਈ ਜੀ ਕੀ ਮਾਹੌਲ ਬਣਿਆ ਪਿਆ, ਕੀ ਤੁਸੀਂ ਕੱਲ ਦੇਖਿਆ ਸੀ, ਜੋ ਵੀ ਗੱਲਬਾਤ ਹੈ ਸਪਸ਼ਟੀਕਰਨ ਦਿਓ।
ਜਾਨਵਰ ਆਓ, ਠੀਕ ਆ, ਪੂਰਾ ਤਕੜਾ ਮੂੰਹ ਦਾ, ਠੀਕ ਆ, ਤੇ ਪੂਰਾ ਐਡਾ ਕੱਦ ਦਾ।
ਹਾਂਜੀ ਠੀਕ ਹੈ ਜੀ, ਪੂਰਾ ਕਰਦਾ।
ਹਾਂ ਠੀਕ ਆ।
ਅੱਛਾ ਜੀ,
ਤੇ ਅਸੀਂ ਆਏ ਸੀ ਕੱਲ ਪਾਣੀ ਦੇਖਣ, ਪਾਣੀ ਛੱਡਿਆ ਝੋਨੇ 'ਚ।
ਕਿੰਨੇ ਕੁ ਵਜੇ ਦਾ ਸਮਾਂ ਸੀ?
ਟਾਈਮ ਸੀਗਾ ਚਾਰ ਸਾਢੇ ਚਾਰ ਦਾ।
ਸ਼ਾਮ ਦੇ ਮੋਟਰ ਦੇ ਕੱਟ ਸੀ।
ਹਾਂ ਹਾਂ, ਸਾਰਿਆਂ ਨੂੰ ਤੋਂ ਮੁੜ ਕੇ ਘੇਰਾ ਪਾਇਆ, ਸਾਰਿਆਂ ਨੇ ਦੇਖ ਵੀ ਲਿੱਤਾ।
ਠੀਕ ਹੈ ਠੀਕ ਹੈ ਜੀ।
ਠੀਕ ਆ, ਮੁੜ ਕੇ ਉਹ ਉੱਥੋਂ ਤਾਈਂ ਜਾਂਦਾ ਵੀ ਦੇਖਿਆ ਸੀ ਆਪਨੇ।
ਅੱਛਾ ਜੀ, ਉਹ ਉਧਰ ਜਾਂਦਾ ਦੇਖਿਆ ਹੈ, ਇਸ ਝੋਨੇ ਦੇ ਵਿੱਚ ਦੇਖਿਆ ਹੋਇਆ।
ਹਾਂ, ਉਧਰ ਜਾਂਦਾ ਦੇਖਿਆ ਇਸ ਝੋਨੇ ਦੇ ਵਿੱਚ ਹੀ ਚਾਰ ਦਾ।
ਇਹ ਕਿੰਨੇ ਕਿੱਲਿਆਂ ਦਾ ਪਲਾਟ ਹੈ? ਚਾਰ ਕਿੱਲਿਆਂ ਦਾ ਪਲਾਟ ਹੈ।
ਹਾਂਜੀ,
ਫਿਰ ਵੀ ਤੁਸੀਂ ਭਾਲਣ ਦੀ ਕੋਸ਼ਿਸ਼ ਕੀਤੀ।
ਭਾਲਣ ਦੀ ਬਹੁਤ ਕੋਸ਼ਿਸ਼ ਕੀਤੀ,
ਮਿੱਤਰੋ, ਜਿਵੇਂ ਤੁਸੀਂ ਡਾਂਗਾ ਚੱਕੀ ਫਿਰਦੇ ਦੇਖੀ ਜਾਂਦੇ ਹੋ, ਕਿਸਾਨ ਭਰਾ ਕੱਲ ਇਹਨਾਂ ਨੇ ਵੀ ਬਹੁਤ ਮਿਹਨਤ ਕਰੀ ਵੀ ਚਲੋ ਇੱਥੋਂ ਆਪਾਂ ਛਡਾ ਦਈਏ, ਕਿਉਂ ਚਾਰ ਚੁਫੇਰੇ ਇੱਥੇ ਢਾਣੀਆਂ ਲੱਗਦੀਆਂ। ਢਾਣੀਆਂ ਤੋਂ ਪਹਿਲੀ ਗੱਲ ਹੈ ਵੀ ਕਿਸਾਨ ਭਰਾ ਨੇ ਆਪਦੀ ਫਸਲ ਸਾਂਭਣੀ ਹੈ, ਸਪਰੇਅ
ਸਾਹਮਣੇ
ਸਪਰੇਅ ਕਰਨੀ ਦਿਨ ਨੂੰ ਵੀ ਆਉਣਾ ਜੀ।
ਕਰਨਾ, ਪਾਣੀ ਲਾਉਣਾ, ਰਾਤ ਨੂੰ ਵੀ ਆਉਣਾ, ਦਿਨ ਨੂੰ ਵੀ ਆਉਣਾ, ਤਾਂ ਮਾਹੌਲ ਇੱਥੇ ਫਿਰ ਡਰਦਾ ਹੀ ਹੈ।
ਡਰ ਫੁੱਲ ਬਣਿਆ ਖੜਾ ਮਾਹੌਲ ਜੀ।
ਡਰ ਹੈਗੇ ਆ, ਹੁਣ ਝੋਨਾ ਕਾਤੇ ਹੋਇਆ ਪਿਆ, ਪਾਣੀ ਤਾਂ ਨਹੀਂ ਛੱਡਣਾ, ਡਰ ਹੈਗੇ ਹੀ ਆ।
ਹਾਂ, ਜਦੋਂ ਤੁਸੀਂ ਸਵੇਰੇ ਆਏ ਹੋ ਪੰਜ ਵਜੇ, ਉਦੋਂ ਤੁਹਾਨੂੰ ਲੱਗਿਆ ਕੁਛ ਹੈ ਇੱਥੇ?
ਨਹੀਂ, ਸਵੇਰੇ ਸਾਨੂੰ ਦਿਖਿਆ ਨਹੀਂ, ਕੁਝ ਨਹੀਂ
ਸਾਰੇ ਤੜਕੇ ਨਹੀਂ ਕੋਈ ਦੱਸਿਆ
ਕੁਛ ਨਹੀਂ ਦਿਸਿਆ।
ਦਿਖਿਆ ਸਵੇਰੇ ਨਹੀਂ ਦਿਖਿਆ।
ਨਾ ਵੀ ਤੜਕੇ ਨਹੀਂ ਦੱਸਿਆ।
ਸਵੇਰੇ ਪੈੜਾਂ ਜ਼ਰੂਰ ਤਾਜ਼ੀਆਂ ਪਈਆਂ, ਉਹ ਬਾਣ ਵਾਹਿਆ ਪਿਆ ਉੱਧਰ ਦਿਖਾ ਦਿੰਦਾ ਪੈੜਾਂ
ਪੈੜਾਂ ਜ਼ਰੂਰ ਪਈਆਂ
ਉਧਰ ਫਿਰਦਾ ਰਿਹਾ ਹੈ ਨਾ,
ਤਾਜ਼ੀਆਂ।
ਉਧਰ, ਹਾਂ
ਹਾਂ, ਉੱਧਰ ਫਿਰਦਾ ਰਿਹਾ।
ਉਧਰ ਫਿਰਦਾ ਰਿਹਾ।
ਆਹ ਬੰਦੇ ਦੋ ਗੱਡੀ ਲੈ ਕੇ ਆਏ ਸੀਗੇ ਰਾਤ, ਇਹ ਸਾਰੀ ਰਾਤ ਇਹਨਾਂ ਨੇ ਪਹਿਰਾ ਦਿੱਤਾ ਦੋ ਬੰਦਿਆਂ ਨੇ।
ਇਹ ਸਾਰੀ ਰਾਤ ਇੱਥੇ ਹੀ ਆ।
ਉਹ ਰਾਜਵੀਰ ਵਾਲੇ
ਤੁਰ ਸੀਗਾ ਅਖਬਾਰੇ ਦੀ।
ਹਾਂ,
ਇੱਕ ਵਜੇ ਉੱਥੇ ਦੇਖਿਆ ਗਿਆ, ਤੁਸੀਂ ਦੇਖਿਆ?
ਬੱਚਾ ਨਿਕਲਿਆ ਸੀ, ਹਾਂ,
ਦੇਖਿਆ ਗਿਆ।
ਤੁਸੀਂ ਫਿਰ ਰਾਤ ਗੱਡੀ ਲੈ ਕੇ ਆਏ?
ਬੱਚਾ ਨਿਕਲਿਆ ਸੀ। ਹਾਂ।
ਤੁਸੀਂ ਸੋਚਿਆ ਵੀ ਗੱਡੀ ਦਾ ਪਹਿਲਾਂ ਕਾਰਨ ਕੀ ਰਿਹਾ, ਤੁਸੀਂ ਗੱਡੀ ਲੈ ਕੇ ਆਉਣਾ, ਅੱਗੇ ਵੀ ਲੈ ਕੇ ਆਉਣਾ ਖੇਤ,
ਕਾਰਨ ਤਾਂ ਕਾਰਨ ਤਾਂ ਨਹੀਂ ਜੀ
ਨਾ, ਆ ਜਾਨਵਰ ਮਰੇ ਦੇ ਸੀਗੇ।
ਗੱਡੀ ਦਾ ਜਾਨਵਰ ਮਰੇ
ਵੀ ਜਾਨਵਰ ਆਪਾਂ ਵੀ ਵੀਡੀਓ ਬਣਾਉਣੀ ਹੈ, ਜਾਨਵਰ ਦੇਖਿਆ ਜਾਵੇ ਵੀ ਕਿਹੜਾ ਜਾਨਵਰ ਆ, ਉਸ ਕਾਰਨ ਅਸੀਂ ਗੱਡੀ ਲੈ ਕੇ ਪਹਿਰਾ ਲਾਇਆ ਸੀਗਾ ਜੀ,
ਮੋਟਰਸਾਈਕਲ ਤੇ ਤਾਂ ਕੁਛ ਵੀ ਪੈ ਜਾਂਦਾ।
ਵੀ ਤਸੱਲੀ ਕਰ ਲਈਏ, ਫਿਰ
ਹਾਂ
ਤਸੱਲੀ ਕਰ ਲਈ ਜੀ।
ਵਣ ਵਿਭਾਗ ਤਾਈਂ ਵੀ ਗੱਲ ਜਾਵੇ, ਹਨਾ?
ਹਾਂਜੀ ਹਾਂਜੀ, ਕੋਈ ਕੋਈ ਕਾਰਵਾਈ ਪਵਾਈਏ ਫਿਰ ਦੇਖਿਆ ਜਾਵੇ ਤਾਂ
ਹਾਂ,
ਹਾਂ ਸਹੀ ਹੈ, ਰਿਸਕ ਦਾ ਪੂਰਾ ਚੱਕਰ,
ਰਿਸਕ ਬਹੁਤ ਵੱਡਾ ਜੀ। ਕੋਈ ਝੋਨੇ 'ਚ ਸਪਰੇਅ ਨਹੀਂ ਕਰ ਰਿਹਾ ਹੁਣ ਬੰਦਾ ਡਰਦਾ, ਇੱਕ ਬੰਦਾ ਪਾਣੀ ਤੇ ਨਹੀਂ ਆ ਸਕਦਾ, ਨਹੀਂ ਇੱਕ ਬੰਦਾ ਜੀ ਪਾਣੀ ਸਾਂਭਦਾ ਸੀ, ਹੁਣ ਇੱਥੇ ਦੋ ਤਿੰਨ ਤਿੰਨ ਬੰਦੇ ਆਉਣੇ ਆ ਜੀ, ਫੇਰ ਪਾਣੀ ਸਾਂਭਦੇ ਆ ਜੀ।
ਡਰਦੇ ਵਰਦੇ ਨਹੀਂ।
ਪੂਰੀ ਮੁਸ਼ਕਲ ਹੋ ਗਈ।
ਹਾਂ
ਪੂਰੀ ਮੁਸ਼ਕਲ ਹੋਈ ਪਈ ਹੈ, ਸਮੱਸਿਆ ਹੋ ਗਈ ਜੀ।
ਪੂਰੀ
ਇੱਕ ਵੱਡੀ ਗੱਲ ਇਹ ਹੈ ਵੀ ਬਈ ਤੁਸੀਂ ਕਹਿੰਦੇ ਹੋ ਨਾ ਵੀ ਦੇਖਿਆ ਤਾਂ ਤੁਸੀਂ ਕਈ ਦਿਨ ਪਹਿਲਾਂ ਦਾ ਹੈ।
ਹਾਂ,
ਕਈ ਦਿਨਾਂ ਦਾ ਦੇਖਿਆ ਜੀ, ਦਸ ਦਿਨਾਂ ਦਾ ਦੇਖਿਆ ਸਾਡਾ ਜੀ ਇਹ, ਤੇ ਅਸੀਂ ਇਹਨੂੰ ਨੋਟ ਕਰੀ ਜਾਂਦੇ ਸੀ ਵੀ ਪਹਿਲਾਂ ਇੱਕ ਬੰਦੇ ਨੇ ਦੇਖਿਆ, ਫਿਰ ਦੋ ਨੇ ਦੇਖਿਆ, ਫਿਰ ਹੌਲੀ ਹੌਲੀ ਹੁਣ ਪੰਜ ਸੱਤ ਬੰਦਿਆਂ ਨੇ ਦੇਖਿਆ।
ਪੈੜਾਂ ਦੇਖੀਆਂ ਜੀ ਪਹਿਲਾਂ
ਜਦੋਂ ਹੁਣ ਵੀ ਹਾਂ, ਹੁਣ ਪਹਿਲਾਂ ਇੱਕ ਇੱਕ ਕਰਕੇ ਬੰਦੇ, ਪਹਿਲਾਂ ਯਾਦਵਿੰਦਰ ਨੇ ਦੇਖਿਆ ਜੀ, ਫਿਰ ਇਹਨਾਂ ਬੰਦੇ ਨੇ ਦੇਖਿਆ, ਕੱਲ ਅਸੀਂ ਆਪ ਨੇ ਦੇਖਿਆ, ਕੱਲ ਹੋਰ ਵੀ ਚਾਰ ਪੰਜ ਬੰਦਿਆਂ ਨੂੰ ਹੋਰ ਨੂੰ ਵੀ ਦਿਖਾਇਆ ਜੀ।
ਤੇ ਹੁਣ ਸਾਰਿਆਂ ਨੇ ਦੇਖ ਲਿਆ ਵੱਢ ਲੋਟ।
ਦਿਖਾ ਦਿਖਾਇਆ।
ਇਹ ਦਸ ਦਿਨਾਂ ਦਾ ਕੰਮ ਚੱਲੀ ਜਾਂਦਾ, ਦਸ ਦਿਨ ਹੋ ਗਏ ਜਾਨਵਰ ਨੂੰ ਤਾਂ ਜੀ।
ਪਹਿਲੋਂ ਪਹਿਲ ਤਾਂ ਗੁਰਚਰਨ ਨੇ ਵੇਖਿਆ।
ਅੱਛਾ, ਪੂਰੇ ਦਸ ਦਿਨ ਹੋ ਗਏ।
ਹਾਂਜੀ
ਪਹਿਲਾਂ ਵੀ ਇਹ ਗੱਲ ਸ਼ੋਅ ਨਹੀਂ ਕੀਤੀ ਕਿਸੇ ਤਾਈਂ,
ਪਹਿਲੇ ਤਾਂ ਫਿਰ ਪਤਾ ਨਹੀਂ ਸੀ ਨਾ
ਨਾ ਜੀ, ਸ਼ੋਅ ਨਹੀਂ ਕੀਤੀ ਜੀ ਅਸੀਂ,
ਪਹਿਲਾਂ
ਕੀ
ਪਤਾ ਨਹੀਂ ਸੀ।
ਪਤਾ ਨਹੀਂ ਸੀ
ਜਾਨਵਰ ਆ।
ਪਤਾ ਹੀ ਨਹੀਂ ਸ਼ੋਅ
ਹਾਂ
ਜਾਨਵਰ ਦਾ ਨਹੀਂ ਪਤਾ ਸੀਗਾ ਜੀ।
ਕਰੀਏ ਕਿ ਜਿਵੇਂ ਜਿਵੇਂ ਦੇਖੀ ਗਏ ਮੈਂ ਦੱਸੀ ਗਏ।
ਹੁਣ ਤੁਹਾਨੂੰ ਵੀ ਐ ਪੂਰਾ
ਹੁਣ ਕਲੀਅਰ
ਹਾਂ,
ਅੱਖੀਂ ਦੇਖ ਲਿਆ।
ਹੁਣ ਕੱਲੇ ਹੁਣ
ਜਾਨਵਰ ਹੈ ਜ਼ਰੂਰ, ਜਾਨਵਰ ਜ਼ਰੂਰ ਹੈ ਜੀ, ਜੰਗਲੀ
ਜੰਗਲੀ ਜਾਨਵਰ ਹੈ ਕੋਈ।
ਮਿੱਤਰੋ ਗੱਲਬਾਤ ਐ ਵੀ ਜੋ ਵੀ ਇਹਨਾਂ ਨੇ ਦੇਖਿਆ ਨਾ, ਰਵਲਾ ਇੰਨਾ ਪੈ ਗਿਆ ਨਾ, ਵੀਡੀਓ ਨਹੀਂ ਬਣਾਈ ਗਈ ਤੁਹਾਡੀ,
ਜਾਨਵਰ। ਵੀਡੀਓ ਨਹੀਂ ਦੇਖੀ ਬਣੀ ਜੀ
ਵੀਡੀਓ
ਵੀਡੀਓ ਨਹੀਂ ਬਣਦੀ।
ਵੀਡੀਓ ਨਹੀਂ ਦੇਖੀ ਗਈ, ਨਹੀਂ ਤਾਂ ਵੀ ਉਹਦੇ ਵਿੱਚ। ਪਰ ਐ ਆ ਵੀ ਹੁਣ ਆਪਾਂ ਇਕੱਲੀ ਵੀਡੀਓ ਤੇ ਨਹੀਂ ਜਾ ਸਕਦੇ, ਇੰਨੇ ਕਿਸਾਨ ਭਰਾ ਬਈ ਤੇ ਕੋਲੇ ਢਾਣੀਆਂ, ਬੱਚੇ ਵੀ ਆ, ਸਕੂਲ ਆਉਂਦੇ ਜਾਂਦੇ ਆ, ਤਾਂ ਝੂਠ ਤਾਂ ਇਹ ਹੈ ਹੀ ਨਹੀਂ ਆ, ਝੂਠ ਹੈ ਨਹੀਂ,
ਬੱਚੇ। ਹਾਂਜੀ ਹਾਂਜੀ, ਝੂਠ ਹੈ ਨਹੀਂ ਜੀ, ਝੂਠ ਬਿਲਕੁਲ ਹੈ ਨਹੀਂ।
ਝੂਠ ਹੈ ਝੂਠ ਜਮਾ ਹੀ ਹੈ ਨਹੀਂ।
ਝੂਠ ਬੋਲਣਾ ਹੁੰਦਾ ਅੱਜ ਤੋਂ ਦਸ ਦਿਨ ਪਹਿਲਾਂ ਵੀ ਚੱਲ ਆਪਾਂ ਕਹਿ ਦਿੰਦੇ, ਜਦੋਂ ਇੱਕ ਇੱਕ ਬੰਦੇ ਨੇ ਦੇਖਿਆ, ਇੱਕ ਬੰਦੇ ਤੇ ਵਿਸ਼ਵਾਸ ਤੇ ਅਸੀਂ ਨਹੀਂ ਚੱਲੇ ਜੀ, ਬੰਦੇ ਹੁਣ ਤਾਂ ਬਹੁਤ ਨੇ ਦੇਖ ਲਿਆ ਜੀ।
ਅੱਜ ਪੈੜ ਦਿਖਾਤੀ ਨਾ ਤੁਹਾਨੂੰ, ਬਹੁਤ ਨੇ ਦੇਖ ਲਿਆ।
ਹਾਂਜੀ,
ਠੀਕ ਹੈ ਜੀ, ਤਾਂ
ਬਾਕੀ ਮੇਰੇ ਵਰਗਾ ਦਾ ਵੀਡੀਓ ਕੀ ਬਣਾਉਣੀ ਦਾ ਬਣਾਉਣੀ ਹੋਵੇ ਤੇ ਵੇਖ ਕੇ ਪਹਿਲੇ ਲੱਤਾਂ ਕੰਬ ਜਾਂਦੀਆਂ, ਐਸਾ
ਬਿਲਕੁਲ
ਜਾਨਵਰ
ਜਾਨਵਰ ਆ।
ਨਹੀਂ ਨਹੀਂ ਸਹੀ ਹੈ
ਤਾਂ ਹਾਂਜੀ, ਜਾਨਵਰ
ਹੈਂ,
ਬਿਲਕੁਲ ਹੀ।
ਇਕੱਲੇ ਬੰਦੇ ਤੋਂ ਵੀਡੀਓ ਵੀ ਨਹੀਂ ਬਣਦੀ।
ਐਵੇਂ ਆਪਾਂ ਕਹਿ ਦਈਏ ਵੀਡੀਓ ਬਣਾ, ਕੱਲਾ ਬੰਦਾ ਕੀ ਕਰ।
ਰਾਤ ਤਾਂ ਮੰਨ ਲਓ ਵੀ ਗਵਾਰੇ ਦਾ ਬਾਹਿਆ ਬਾਣ ਸੀ, ਦੋ ਕਿੱਲਿਆਂ ਦੇ ਪਲਾਟ ਚ ਆਮ
ਹਾਂਜੀ ਹਾਂਜੀ, ਉੱਥੇ
ਹਾਂ
ਭੱਜਿਆ ਫਿਰਿਆ ਹਨਾ, ਖੂਬ ਪੈੜਾਂ ਪਈਆਂ ਤਾਜ਼ੀਆਂ।
ਪੈੜਾਂ ਪਈਆਂ ਉਵੇਂ ਜਿਵੇਂ ਪੈੜਾਂ ਪਈਆਂ, ਹਾਂਜੀ, ਤਾਜ਼ੀਆਂ ਪੈੜਾਂ।
ਤਾਂ ਹੁਣ ਵੀ ਤੁਹਾਡੀ ਕੀ ਅਪੀਲ ਹੈ ਹਨਾ,
ਸਾਡਾ ਹਾਂ ਹੱਲ ਹੋਵੇ।
ਅਪੀਲ ਤਾਂ ਸਾਡੀ ਆਈ ਹੈ ਜੀ, ਸਾਡਾ ਕੋਈ ਮਸਲਾ ਹੱਲ ਹੋਵੇ
ਵਣ ਵਿਭਾਗ ਤਾਈਂ ਵੀ ਪੂਰਾ ਮਸਲਾ ਹੱਲ ਹੋਵੇ, ਜਿਵੇਂ ਕੋਈ ਅੱਜ ਕੱਲ੍ਹ ਤਾਂ ਸੌ ਸਹੂਲਤਾਂ, ਡਰੋਨ ਵਗੈਰਾ ਲਿਆਉਣ, ਇੱਥੇ ਚੈਕਿੰਗ ਹੋਵੇ ਏਰੀਏ ਦੀ,
ਵਣ ਵਿਭਾਗ ਤਾਂ ਕੋਈ, ਹਾਂ ਵੀ ਸਾਡਾ ਕੋਈ ਸਹੂਲਤਾਂ, ਹਾਂਜੀ ਹਾਂਜੀ, ਕੋਈ ਨਾ ਕੋਈ ਸਾਨੂੰ ਹਾਂ ਵੀ ਫੋਟੋ ਫਾਟੋ ਵੀ ਖਿੱਚੀ ਜਾਵੇ, ਉਹ ਚੈੱਕ ਕੀਤਾ ਜਾਵੇ ਜਾਨਵਰ ਦੀ।
ਹਾਂ
ਐ ਇਸ ਏਰੀਏ 'ਚ ਹੀ ਇਹ
ਹਾਂ,
ਹੈ ਇਸ ਚਾਰ ਕਿੱਲਿਆਂ ਦੇ ਪਲਾਟ 'ਚ ਹੈ ਜੀ।
ਪਕਾਈ ਆ। ਇਹ ਤਾਂ ਹੁਣ ਆਪਾਂ ਨੂੰ ਰਾਤ ਹੀ ਪਤਾ ਲੱਗ ਗਿਆ ਜਦੋਂ ਪੈੜਾਂ ਪਈਆਂ, ਇਹਦੇ ਉੱਤੇ ਤਾਂ ਕੀ
ਐਸੇ ਪਲਾਟ 'ਚ ਰਹਿੰਦੇ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਤੁਸੀਂ ਆਪ ਦੇਖ ਲਓ ਜੀ, ਉੱਥੇ ਪੈੜਾਂ ਦਿਖਾ ਦਿੰਦੇ ਤੁਹਾਨੂੰ ਤਾਜ਼ੀਆਂ।
ਤਸੱਲੀ ਆ। ਬਿਲਕੁਲ ਹੀ ਬਿਲਕੁਲ
ਹਾਂ ਵੀ ਇਹਦਾ ਬਸ ਸਾਨੂੰ ਅਪੀਲ ਇਹੀ ਆ ਵੀ ਇਹਦੀ ਵੀਡੀਓ ਬਣੀ ਜਾਵੇ ਤੇ ਜਾਨਵਰ ਦੇਖਿਆ ਜਾਵੇ, ਜਾਨਵਰ ਕੀ ਜਾਨਵਰ।
ਠੀਕ ਹੈ,
ਇਸ ਨੂੰ ਬਸ ਇਹੀ ਹੱਲ ਆ ਜੀ, ਸਾਡਾ ਕੋਈ ਨਾ ਕੋਈ ਮਸਲਾ ਹੱਲ ਹੋਵੇ ਜੀ, ਕੋਈ ਨਾ ਕੋਈ ਮਸਲਾ ਹੱਲ ਸਾਡਾ ਜ਼ਰੂਰ ਹੋਵੇ।
ਜ਼ਰੂਰ ਹੋਵੇ, ਇਸ ਤੇ ਗੌਰ ਕਰੇ।
ਹਾਂਜੀ ਹਾਂਜੀ ਹਾਂਜੀ, ਗੌਰ ਕਰੇ ਜੀ। ਸਾਡੇ ਨਿਸਾਰੇ ਤੇ ਝੋਨਾ ਹੈ ਜੀ, ਪਾਣੀ ਦੀ ਵੀ ਜ਼ਰੂਰਤ ਹੈ, ਇਹਨੂੰ ਸਪਰੇਆਂ ਦੀ ਵੀ ਬਹੁਤ ਜ਼ਰੂਰਤ ਹੈ ਜੀ, ਮੌਕੇ ਦੀ ਫਸਲ ਹੈ ਜੀ ਹੁਣ ਜੀ ਸਾਡੀ।
ਹਾਂ ਹਾਂ, ਆਪਾਂ ਕੀ ਰਾਤ ਬਈ ਵੀਡੀਓ ਦੇਖੀ, ਤਾਂ ਜਦੋਂ ਵੀਡੀਓ ਦੇ ਵਿੱਚ ਦੇਖਿਆ ਆਪਾਂ ਸੋਚਿਆ ਵੀ ਕਿਉਂ ਨਾ ਆਪਦਾ ਏਰੀਆ, ਆਪਦਾ ਪਿੰਡ, ਆਪਣੇ ਪਰਿਵਾਰ ਹੈ, ਤਾਂ ਇੱਥੇ ਵੀ ਪਹੁੰਚ ਕੇ ਸਪਸ਼ਟੀਕਰਨ ਕਰੀਏ ਤਾਂ ਕਿ ਵੱਧ ਤੋਂ ਵੱਧ ਇਹ ਵੀਡੀਓ ਜਾਵੇ ਆਪਣੇ ਵਣ ਵਿਭਾਗ ਦੇ ਵਿੱਚ, ਕਰਮਚਾਰੀਆਂ ਤੱਕ ਪਹੁੰਚੇ ਤੇ ਉਹ ਬਈ ਇਸ ਗੱਲ ਤੇ ਜ਼ਰੂਰ ਗੌਰ ਕਰਕੇ ਜਾਣ, ਇੱਕ ਵਾਰੀ ਆਪਦੀ ਚੈਕਿੰਗ ਜ਼ਰੂਰ ਕਰਕੇ ਜਾਣ ਹੋਰ ਨਾ ਸਾ, ਤਾਂ ਕਿ ਏਰੀਆ ਸੇਫ ਹੋ ਜੇ।
ਚੈਕਿੰਗ ਜ਼ਰੂਰ ਕਰਨੀ ਜੀ। ਹਾਂਜੀ।
ਹੂੰ ਹਾਂਜੀ।
ਪੈੜਾਂ ਤੋਂ ਪਤਾ ਲੱਗ ਜੂ ਕਿਹੜਾ ਜਾਨਵਰ ਹੈ।